ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਸਾਡੇ YouTube channel Sade Pinda Wale ਤੇ। ਤਾਂ ਅੱਜ ਬੀਬੀ ਬਣਾਉਣ ਲੱਗਿਆ ਬਾਜਰੇ ਦੇ ਆਟੇ ਨਾਲ ਮੂਲੀਆਂ ਦੀਆਂ ਰੋਟੀਆਂ। ਤਾਂ ਤੁਹਾਨੂੰ ਦੱਸਦੇ ਹਾਂ ਕਿਵੇਂ ਬਣਦੀਆਂ। ਚਲੋ, ਤਾਂ ਇੱਧਰ ਬੀਬੀ ਮੂਲੀਆਂ ਛਿੱਲੀ ਜਾਂਦੇ ਆ ਤੇ ਇੱਧਰ ਪਾਲਕ ਪਿਆ, ਇਹ ਵੀ ਵਿੱਚ ਪਾਵਾਂਗੇ। ਤੇ ਇੱਧਰ ਮਾਸੀ ਕੋਟੀ ਬੁਣੀ ਜਾਂਦੇ ਆ। ਅੱਜ ਕੀ ਬਣਾਉਣਾ?
ਮੂਲੀਆਂ ਵਾਲੇ ਪਰੌਂਠੇ, ਬਾਜਰੇ ਦੀਆਂ ਰੋਟੀਆਂ 'ਚ ਮੂਲੀਆਂ ਪਾਉਣੀਆਂ। ਉਹ ਕਿਹੜੀਆਂ ਖਾਣੀਆਂ? ਤੂੰ ਦਾਲ ਨਾਲ ਜਾਣੀ ਕਿ ਸਕੂਲ 'ਚ? ਸਾਢੇ ਅੱਠ ਹੋ ਗਏ, ਸਾਢੇ ਅੱਠ, ਸਾਢੇ ਨੌ। ਮੈਂ
ਵਿੱਕੀ ਮੇਥਿਆਂ ਦਾ ਤੇ ਉਹ ਵੀ।
ਲਿਆ ਹੋਰ ਪਾਲਕ ਦਾ
ਲਿਆਵਾਂਗੇ।
ਤੇ ਇੱਕ ਧਨੀਏ ਦਾ। ਲਸਣ ਲੁਸਣ ਪਾਇਆ ਹੁੰਦਾ, ਲਸਣ ਭੁੰਨ ਕੇ ਤੜਕਾ ਲਾਉਣੀ ਹੁੰਦੀ।
ਜਿੱਦਣ ਆਲੂ ਮੇਥੀ ਜਿੱਦਣ ਆਲੂ ਮੇਥੀ ਬਣਾਈ ਸੀ ਹਨਾ, ਉਦੋਂ ਮੈਂ ਦੁੱਧ ਨਹੀਂ ਲੈਣ ਗਈ ਸੋ ਆਈ ਆਂਟੀ ਸੀ ਨੇ ਹਨਾ, ਤੇ ਨਾ ਮੈਨੂੰ ਸਮੈਲ ਆ ਗਈ ਬਾਹਰ ਤੱਕ ਹੀ।
ਧਨੀਆ।
ਤਾਂ ਗਾਇਸ, ਪਹਿਲਾਂ ਆਪਾਂ ਹੁਣ ਆਪਾਂ ਆਟਾ ਗੁੰਨਣ ਲੱਗੇ ਹਾਂ। ਪਹਿਲਾਂ ਬਾਜਰੇ ਦਾ ਆਟਾ ਪਾ ਲੈਣਾ, ਉੱਤੇ ਜਿਹੜਾ ਆਪਾਂ ਪੇਸਟ ਤਿਆਰ ਕੀਤਾ ਸੀ ਉਹ ਪਾ ਲੈਣਾ। ਆ ਬਾਅਦ ਚ ਨੂਣ ਪਾ ਲੈਣਾ ਸਵਾਦ ਅਨੁਸਾਰ, ਗਰਮ ਮਸਾਲਾ ਤੇ ਮਿਰਚਾਂ ਪਾ ਲੈਣੀਆਂ, ਦੇਗੀ ਮਿਰਚ।
ਦੇਖੀ ਵਿੱਚ।
ਨੂਣ ਆਪਦੇ ਸਵਾਦ ਅਨੁਸਾਰ ਪਾਉਣਾ।
ਜਮੈਣ ਪਾ ਲੈਣੀ, ਜੀਰਾ ਤਾਂ ਹੈ ਨਹੀਂ, ਮਾੜਾ ਜਿਹਾ।
ਇਹਦੇ ਵਿੱਚ ਥੋੜ੍ਹੀ ਜਵੈਣ ਪਾ ਲਈ ਅਸੀਂ ਆਪਦੇ ਸਵਾਦ ਅਨੁਸਾਰ, ਜਿਵੇਂ ਜੀਰਾ, ਕੋਈ ਵੀ ਹੋਰ ਮਸਾਲਾ ਉਹ ਤੁਸੀਂ ਪਾ ਸਕਦੇ ਹੋ, ਕਾਲੀ ਮਿਰਚ।
ਕਾਲੀ ਮਿਰਚ। ਗਰਮ ਪਾਣੀ ਨਾਲ।
ਹੁਣ ਇਹਨਾਂ ਨੂੰ ਮਿਕਸ ਕਰ ਲੈਣਾ। ਤਾਂ ਹੁਣ ਇਹਦੇ ਵਿੱਚ ਆਪਾਂ ਗਰਮ ਪਾਣੀ ਕੀਤਾ ਸੀਗਾ, ਉਹਦੇ ਨਾਲ ਅਸੀਂ ਆਟਾ ਗੁੰਨਣ ਲੱਗੇ ਹਾਂ। ਹੁਣ ਤੁਹਾਨੂੰ ਪਤਾ ਹੀ ਆਟਾ ਤਾਂ ਆਪਾਂ ਕਿਵੇਂ ਗੁੰਨਦੇ ਹੁੰਦੇ ਹਾਂ, ਬਸ ਉਵੇਂ ਹੀ ਗੁੰਨਣਾ ਵਿੱਚ ਪਾਣੀ ਪਾ ਪਾ ਕੇ। ਇਹ ਗਰਮ ਪਾਣੀ ਨਾਲ ਹੀ ਗੁੰਨ- ਗੁੰਨਣਾ ਆਟਾ।
ਉਹਨੇ ਆਂਢੀ ਵਾਲੇ ਤਾਂ ਦਿੱਤਾ ਨਹੀਂ।